ਅੱਜ ਸਵੇਰੇ ਕਰੀਬ 7:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਦੇ ਦਫ਼ਤਰ ਨੇ ਇੱਕ ਮੀਮੂ ਦਿੱਤੀ ਆ ਕਿ ਇੱਕ ਆਦਮੀ ਜਿਹੜਾ ਰੇਲੇ ਪਲੇਟਫਾਰਮ ਦੇ ਉੱਤਰੀជ្រੇਹੀ ਨੀਂਦ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਹਾ ਜਿਹਨੂੰ ਹਲਾ ਕੇ ਵੇਖਿਆ ਤੇ ਉਹ ਜਿਹੜੀ ਉਸ ਦੀ ਉਹ ਪੂਰਾ ਹੋ ਚੁੱਕਾ ਸੀ ਪਤਾ ਲੱਗਾ ਉਹਦੇ ਉਧਾਰਕ ਉਹ ਮੇਰਾ ਜਾਮਾਤਲਾਸੀ ਉਧਾਰ ਕਾਰਡ ਪੈਨ ਕਾਰਡ ਉਹ ਮੇਰੇ ਉਤੋਂ ਉਹਦੀ شناخت ਹੋਈ ਸੀ ਕਾਲਾ ਨੰਗਲ ਦਾ ਰਹਿਣ ਵਾਲਾ ਵਿਜੀਤ ਕੁਮਾਰ ਆ ਉਸਦੇ ਬੇਟੇ ਆਏ ਉਹਨਾਂ ਦੱਸਿਆ ਕਿ ਹਮਾਚਲ ਆਪਣੇ ਪੇਟ ਦਾ ਕੰਮਕਾਰ ਕਰਦਾ ਸੀ ਉੱਥੇ ਗਿਆ ਆਈ ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਕਿਤੇ ਬੈਂਚ ਤੇ ਆ ਕੇ ਲੰਮੇ ਪਿਆ ਹੋਏ ਉੱਥੇ ਅਚਾਨਕ ਕੁਦਰਤੀ ਤਾਅਤੇ ਉਹਦੀ ਜਿਹੜੀ ਮੌਤ ਹੋ ਗਈ ਆ ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੂਰਵਣ ਕਰਵਾਇਆ ਜਾ ਰਿਹਾ ਲੱਗਦਾ ਇਹ ਤਾਂ ਗਰਮੀ ਪੈਰੀ ਗਰਮੀ ਜਾਂ ਹੋ ਸਕਦਾ ਵੀ ਗਰਮੀ ਕਰਕੇ ਵੀ ਉਮਰ ਵੀ ਏਜ ਜੋ 30 ਸਾਲ ਉਮਰ ਹੀ ਉਹਦੀ ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਇ ਇੱਕ ਐਕੂਨ ਕਰਕੇ ਬਾਕੀ ਪੋਰਨ ਰਿਪੋਰਟ ਉਹਦੀ ਸਾਰਾ ਪਤਾ ਲੱਗੇਗਾ ਇਹਦੀ ਕਾਰਵਾਈ ਜਿਹੜੀ ਆ ਬੋਡੀ ਜਿਹੜੀ ਮੋਰਚੀ ਤੇ ਰਖਾਈ ਆ ਕਾਰਵਾਈ ਇਹਦੀ ਆ ਅਧਿੰਨਤਾ ਰਾ 194 ਬੀਐਨਐਸ ਕੀਤੀ ਗਈ ਕੀਤੀ ਗਈ ਆ ਤੇ ਪੋਥਨ ਕਰਾ ਕੇ ਲਾਸ ਏਰੀਆ ਹਵਾਲੇ ਵਾਰਸਾਂ ਜੀ ਦੀ ਕੀਤੀ ਜਾ ਰਹੀ ਆ ਬਈ ਕਿੱਥੇ ਹੈ ਜਿਹੜੀ ਜਗ੍ਹਾ ਪਲੇਟਫਾਰਮ ਤੇ ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀ ਆ ਜਿਹੜੀ ਉਹਦੇ ਲਾਗੇ ਬਣੇ ਸੈਟ ਤੇ ਥੱਲੇ ਬੈਂਚ ਬਣੇ ਆ ਉਹਦੇ ਉੱਪਰ ਪਿਆ ਇਹ ਲਾਗੂ ਮਿਲਿਆ ਕੁਝ ਨਹੀਂ ਮਿਲਿਆ ਸਿਰਫ ਬਤਾਲ ਕਾਡ ਪੈਨ ਕਾਡ ਮਿਲਿਆ ਜਿੱਥੇ ਰਿਸਨਾਕਤ ਹੋਈ ਆ ਬਾਕੀ ਕੋਈ ਗੱਲਬਾਤ ਨਹੀਂ ਵਾਰਸਾਂ ਨਾਲ ਕੋਈ ਉਹਦੀ ਮੌਸਮਾਨੀ ਕਿਸਤਬਾ ਯਾਰ ਨਹੀਂ ਕੀਤਾ ਤੇ ਕਾਰਵਾਈ 194 ਅਸਲ ਲੈਣਦੇ ਜਾ ਰਹੀ ਆ ਮ ਇਹ ਕੀ ਗੱਲ ਪਤਾ ਹੀ ਗੱਲਬਾਤ ਕੋਈ ਨਹੀਂ ਕਰ ਰਿਹਾ ਹਿਮਾਚਲ ਕੰਮ ਕਰਦੇ ਫਾਸ ਸਾਹਿਬ ਤੇ ਆਪਣਾ ਸ਼ਨੀਵਾਰ ਹਿਮਾਚਲ ਗਿਆ ਹੀ ਆਪਣਾ ਕੰਮ ਵਾਸਤੇ ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਠੀਕ ਹੈ ਨਾ ਤੇ ਸਵੇਰੇ ਹੁਣ ਉਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈਡਵਾਰਡਿੰਗ ਦੀ ਕਿੱਥੇ ਮਿਲਿਆ ਸਟੇਸ਼ਨ ਤੇ ਕੀ ਲੱਗਦਾ ਕੀ ਗੱਲ ਪਤਾ ਨਹੀਂ ਕੁਝ ਨਹੀਂ ਮੈਨੂੰ ਟੈਗ ਹੋਇਆ ਉਹਨਾਂ ਕੋਲ ਉਹਨਾਂ ਦੀ ਮੈਡੀਸਿਨ ਕਰਾ ਜਲਦੀ ਦੇ ਉਹਨਾਂ ਦੇ ਲੱਕ ਤੇ ਰੀੜ੍ਹ ਦੀ ਹਿੱਟੇ ਸੱਟ ਲੱਗੀ ਰਹੀ ਸੀ ਪਹਿਲਾਂ ਤੇ ਉਹਨਾਂ ਦੀ ਮੈਡੀਸਿਨ ਚੱਲੀ 2 ਸਾਲ ਕਾਫੀ ਇਹ ਲਾ ਗਰਮੀ ਤੇ ਵੀ ਸਰ ਹੋ ਜਾਇਆ ਹਾਂ ਹੋ ਸਕਦਾ ਉਹਦੇ ਕਰਕੇ ਹੋਇਆ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ ਇਹਨਾਂ ਨੇ ਉਹ ਜਦੋਂ ਆਧਾਰ ਕਾਰਡ ਕੱਢਿਆ ਨਾ ਤੇ ਉਹਦੇ ਚ ਉਹਨਾਂ ਦਾ ਡੈਸ਼ ਮਿਲਿਆ ਤੇ ਫਿਰ ਫੋਨ ਵੀਗਰਾਂ ਕੀਤਾ ਸਰਪੰਚ ਨੂੰ ਤੇ ਉਹਨਾਂ ਦਾ ਫੋਨ ਸਾਨੂੰ ਆਇਆ ਤੇ ਕਾ ਕਰਕੇ ਫਿਰ ਪਤਾ ਲੱਗਾ ਕਿੰਨੀ ਕੇਸ ਸੀ ਇਹ ਬਈ ਫਿਰ 64 ਦੇ ਲੱਗ ਰਹੇ 65 ਕਿਹੋ ਜਿਹਾ ਦੱਸ ਕੇ ਕਿਉਂਕਿ ਪਹਿਲਾਂ ਤਾਂ ਪੇ ਦੇ ਸੀ ਨਾ ਤੇ ਮਲਕੀ ਰੈਸ਼ ਕਰਦੇ ਵੀ ਹੋਣਿਆ ਤੇ ਉੱਤੇ ਰੈਸ਼ ਕਰਦੇ ਡਾਗ ਹੋ ਗਿਆ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕੀ ਆਮ ਤੌਰ ਤੇ ਜਨਤਾ ਬੈਠੀ ਰਹਿੰਦੀ ਐ ਇਦਾਂ ਕੰਮ ਕਰਦੇ ਹੋ ਪਤਾ ਨਹੀਂ ਚੱਲਿਆ ਗਰਮੀ ਗਰਮੀ ਦੇ ਕਾਰਨ ਗਰਮ ਹਾਂਜੀ ਕਰਮੀ ਦੇ ਕਾਰਨ ਕਿੰਨੇ ਵਿਦਿਆਏ ਸਿਰੇ ਜੀ ਸਾਨੂੰ ਤਾਂ ਫੋਨ ਹੀ ਆਇਆ ਕੋਈ 8 ਵਜੇ ਦੇ ਕਰੀਬ ਇਹ ਹਿਮਾਚਲ ਤੋਂ ਆਏ ਸੀ ਤੇ ਹਾਂਜੀ ਕਾਹਦਾ ਕੰਮ ਕਰਦੇ ਇਹ ਪੇਂਟ ਦਾ ਕੰਮ ਕਰਦੇ ਜੀ ਪੇਂਟ ਦਾ ਪਾਲੀ